ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਅੱਜ ਦੇ ਨਵੇਂ ਬਲੌਗ 'ਚ। ਲਓ ਜੀ, ਅੱਜ ਗੱਲ ਕਰਦੇ ਹਾਂ ਇਸ ਸਾਲ ਜੋ ਕਿ ਬਹੁਤ ਜ਼ਿਆਦਾ ਰਕਬੇ 'ਚ ਇੱਕ ਵੈਰਾਈਟੀ ਲੱਗੀ ਹੋਈ ਸੀਗੀ ਪੀ ਬੀ ਵਨ, ਕਿਉਂਕਿ ਉਹਦਾ ਕੀ ਝਾੜ ਆਇਆ ਹੁਣ ਆਪਾਂ ਤੁਹਾਨੂੰ ਉਹ ਵੀ ਸ਼ੇਅਰ ਕਰ ਦਿੰਦੇ, ਕਿਉਂਕਿ ਟਾਈਮ ਕਾਫੀ ਲੈਂਦੀ ਆ, ਇੱਕ ਸੌ ਸੱਠ ਤੋਂ ਇੱਕ ਸੌ ਪੈਂਹਠ ਦਿਨ ਦੇ ਕਰੀਬ ਇਹ ਪੱਕਣ ਨੂੰ ਸਮਾਂ ਲੈਂਦੀ ਆ। ਜੇ ਗੱਲ ਕਰੀਏ ਆਪਾਂ ਇਹਦੇ ਝਾੜ ਦੀ, ਤਾਂ ਝਾੜ ਆਈ ਆਪਣੇ ਇਹਦੇ ਬਾਈ ਕੁਇੰਟਲਾਂ ਤੋਂ ਲੈ ਕੇ ਚੌਵੀ ਸਾਢੇ ਚੌਵੀ ਕੁਇੰਟਲ ਤੱਕ ਇਸ ਸਾਲ ਪੀ ਵੀ ਵਨ ਦਾ ਆਪਣੇ ਏਰੀਆ ਦੇ ਵਿੱਚ ਝਾੜ ਆਇਆ। ਵਿੱਚ ਵਿੱਚ ਉਹਨੂੰ ਵੀ ਲੋਕ ਝੂਠ ਮਾਰੀ ਜਾਂਦੇ ਨੇ, ਤੀਹ ਤੀਹ ਬੱਤੀ ਬੱਤੀ ਕੁਇੰਟਲ ਕਹਿ ਰਹੇ ਨੇ। ਵੀਡੀਓ ਆਪਾਂ ਤਾਂ ਬਣਾ ਰਹੇ ਹਾਂ ਕਿਉਂਕਿ ਜੇ ਕਿਸੇ ਨੂੰ ਪੁੱਛਦੇ ਹਾਂ ਤਾਂ ਅਗਲਾ ਹਰੇਕ ਕਹਿੰਦਾ ਵੀ ਗਾਹਾਂ ਨੂੰ ਜੇ ਕੋਈ ਵੈਰਾਈਟੀ ਲਾਵਾਂਗੇ ਤਾਂ ਪੀ ਵੀ ਵਨ ਲਾਵਾਂਗੇ। ਭਰਾ ਬਣ ਕੇ ਜੇ ਕਿਸੇ ਆਪਣੇ ਭਰਾ ਨੇ ਵੈਰਾਈਟੀ ਨਹੀਂ ਲਾਈ ਜਾਂ ਲਾਉਣਾ ਚਾਹੁੰਦਾ ਅਗਲੇ ਸਾਲਾਂ ਦੇ ਵਿੱਚ, ਤਾਂ ਕਿੱਲਾ ਖੰਡ ਲਾ ਕੇ ਆਪਣੇ ਖੇਤ ਦੇ ਵਿੱਚ ਤਜਰਬਾ ਕਰ ਲਿਓ, ਕਿਉਂਕਿ ਐਡਾ ਕੋਈ ਖਾਸ ਬੀਜ ਤਾਂ ਹੈ ਨਹੀਂ ਇਹ ਕੋਈ। ਜੇ ਬੇਸ਼ੱਕ ਅਗਲਾ ਕਹੀ ਜਾਵੇ, ਇੱਕ ਤਾਂ ਸਮਾਂ ਊਸ਼ਾ ਨਾਲੋਂ ਵੱਧੇ ਲੈਂਦੀ ਆ, ਪੰਜ ਸੱਤ ਦਿਨ ਘੱਟ ਨਹੀਂ, ਯਾਨੀ ਕਿ ਇੱਕ ਸੌ ਸੱਠ ਤੋਂ ਇੱਕ ਸੌ ਪੈਂਹਠ ਦਿਨ ਇਹ ਪੱਕਣ ਪੱਕਣ ਚ ਲੈਂਦੀ। ਤੇ ਚਲੋ ਝਾੜ ਤੇ ਆਪਾਂ ਇਸ ਸਾਲ ਤਾਂ ਵੈਸੇ ਸਾਰੀਆਂ ਹੀ ਵੈਰਾਈਟੀਆਂ ਦੇ ਝਾੜ ਘੱਟ ਆਏ ਨੇ, ਕੋਈ ਵੈਰਾਈਟੀ ਇਹ ਨਹੀਂ ਕਹਿ ਸਕਦੇ ਵੀ ਕਿਸੇ ਨੇ ਵੱਧ ਦਿੱਤਾ ਹੋਵੇ। ਪਰ ਸੁਣਨ 'ਚ ਇਹ ਆ ਰਿਹਾ ਕਿ ਪੀ ਵੀ ਵਨ ਇਸ ਸਾਲ ਵੀ ਮੈਂ ਦੋ ਚਾਰ ਵੀਡੀਓ ਦੇਖਿਆ ਨੇ ਕਿ ਤੀਹ ਤੋਂ ਲੈ ਕੇ ਬੱਤੀ ਤੇਤੀ ਕੁਇੰਟਲਾਂ ਤੱਕ ਦੱਸੀ ਜਾਂਦੇ ਨੇ। ਪਰ ਆਪਣੇ ਏਰੀਆ ਦੇ ਵਿੱਚ ਕਹਿੰਦੇ ਕਹਾਉਂਦੇ ਖੇਤਾਂ 'ਚੋਂ ਆਪਣੇ ਭਰਾਵਾਂ ਨੇ ਵੱਢੀ ਆ ਪੀ ਵੀ ਵਨ, ਤੇ ਉਹਦਾ ਝਾੜ ਰਿਹਾ ਸੀ ਬਾਈ ਕੁਇੰਟਲ ਤੋਂ ਲੈ ਕੇ ਚੌਵੀ ਸਾਢੇ ਚੌਵੀ ਕੁਇੰਟਲ ਤੱਕ। ਠੀਕ ਹੈ ਜੀ, ਬਾਕੀ ਵੈਰਾਈਟੀ ਚਲੋ ਆਪਾਂ ਇਹ ਨਹੀਂ ਕਹਿ ਸਕਦੇ ਮਾੜੀ ਆ ਜਾਂ ਵਧੀਆ, ਪਰ ਆਪਾਂ ਵੀਡੀਓ ਤਾਂ ਬਣਾ ਰਹੇ ਹਾਂ ਵੀ ਜੇ ਕਿਸੇ ਆਪਣੇ ਭਰਾ ਨੇ ਲਾਉਣੀ ਆ ਤਾਂ ਆਪਣਾ ਇੱਕ ਦੋ ਇੱਕ ਕਿੱਲਾ ਲਾ ਕੇ ਪਹਿਲਾਂ ਤਜਰਬਾ ਕਰ ਲਿਓ, ਕਿਸੇ ਦੇ ਕਹਿਣੇ ਤੇ ਲਾਉਣ ਦੀ ਕੋਈ ਲੋੜ ਨਹੀਂ ਜੀ। ਠੀਕ ਹੈ ਜੀ, ਬਾਕੀ ਜੇ ਕਿਸੇ ਆਪਣੇ ਭਰਾ ਨੇ ਇਸ ਸਾਲ ਲਾਈ ਆ ਤਾਂ ਉਹ ਆਪਾਂ ਨੂੰ ਕਮੈਂਟ ਜ਼ਰੂਰ ਦੱਸ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕੀ ਝਾੜ ਰਿਹਾ ਤੇ ਕਿੰਨੀ ਤਰੀਕ ਨੂੰ ਲਾਈ ਸੀਗੀ, ਕਿਉਂਕਿ ਆਪਣੇ ਏਰੀਏ ਤਾਂ ਇਹਦਾ ਬਾਈ ਕੁਇੰਟਲ ਤੋਂ ਲੈ ਕੇ ਚੌਵੀ ਸਾਢੇ ਚੌਵੀ ਕੁਇੰਟਲ ਤੱਕ ਪੀ ਵੀ ਵਨ ਦਾ ਝਾੜ ਰਿਹਾ। ਯਾਨੀ ਕਹਿਣ ਦਾ ਭਾਵ ਇਹ ਹੈ ਕੋਈ ਐਡੀ ਬਹੁਤ ਆਪਾਂ ਵਧੀਆ ਵੈਰਾਈਟੀ ਨਹੀਂ ਕਹਿ ਸਕਦੇ, ਕਿਉਂਕਿ ਕਿਸੇ ਦੇ ਵੀਡੀਓ ਪਾਉਣ ਤੇ ਕੋਈ ਕੱਲ੍ਹ ਨੂੰ ਆਪਾਂ ਲਾ ਲਈਏ ਉਹ ਆਪਣੇ ਝਾੜ ਦੇਵੇ ਨਾ ਦੇਵੇ। ਠੀਕ ਹੈ ਜੀ, ਆਪਾਂ ਤਾਂ ਤਾਂ ਹੀ ਇੱਕ ਵੀਡੀਓ ਬਣਾ ਰਹੇ ਹਾਂ ਛੋਟੀ ਜਿਹੀ ਵੀ ਐਡਾ ਕੋਈ ਖਾਸ ਬੀਜ ਆਪਾਂ ਨੂੰ ਤਾਂ ਪਸੰਦ ਆਇਆ ਨਹੀਂ ਹੈਗਾ। ਜੇ ਕਿਸੇ ਆਪਣੇ ਭਰਾ ਨੇ ਲਾਇਆ, ਉਹਦੇ ਕੀ ਝਾੜ ਰਿਹਾ, ਤਾਂ ਆਪਣੇ ਨਾਲ ਕਮੈਂਟ ਕਰਕੇ ਜ਼ਰੂਰ ਸ਼ੇਅਰ ਕਰਿਓ, ਕਿਉਂਕਿ ਇੱਕ ਤਾਂ ਇਹ ਪੱਕਣ ਦੇ ਵਿੱਚ ਸਮਾਂ ਘੱਟੋ ਘੱਟ ਇੱਕ ਸੌ ਪੈਂਹਠ ਤੋਂ ਇੱਕ ਸੌ ਸੱਠ ਦਿਨ ਤਾਂ ਇਹ ਪੱਕਣ ਪੱਕਣ 'ਚ ਸਮਾਂ ਲੈਂਦੀ ਹੈ ਜੀ। ਯਾਨੀ ਕਿ ਪੂਸ਼ਾ ਨਾਲੋਂ ਪੂਸ਼ਾ ਜਿੰਨਾ ਹੀ ਕਹਿ ਸਕਦੇ ਹਾਂ ਜਾਂ ਉਹ ਤੋਂ ਪੰਜ ਸੱਤ ਦਿਨ ਵੱਧੇ ਲੈਂਦੀ ਆ, ਘੱਟ ਨਹੀਂ ਲੈਂਦੀ ਹੈਗੀ ਇਹ ਵੈਰਾਈਟੀ ਪੀ ਵੀ ਵਨ। ਕਿਉਂਕਿ ਜੇ ਕਿਸੇ ਗਵਾਂਢੀ ਨੇ ਐਤਕੀ ਦੇਖੀ ਆ ਤਾਂ ਅਗਲਾ ਹਰੇਕ ਇਹੀ ਕਹਿੰਦਾ ਸੀਗਾ ਕਿ ਬੀਜ ਦੇ ਦੀਂ ਭਾਈ ਮੈਨੂੰ, ਮੈਂ ਵੀ ਗਾਹਾਂ ਨੂੰ ਲਾਊਂਗਾ, ਪਰ ਝਾੜ ਉਹਦੇ ਵੀ ਆਪਣਾ ਠੀਕ ਠੀਕ ਹੀ ਰਿਹਾ ਜੀ। ਠੀਕ ਹੈ ਜੀ, ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ।